ਗੁਰਦਾਸਪੁਰ ਦੇ ਸ਼ਿਵਾਲਾ ਮੰਦਰ ਨੇੜੇ ਸਥਿਤ ਇੱਕ ਸੋਨਾ ਪਾਲਿਸ਼ ਕਰਨ ਵਾਲੀ ਦੁਕਾਨ ਨੂੰ ਲੱਗੀ ਅੱਗ ਫਾਇਰ ਬ੍ਰੀਡ ਨੇ ਪਾਇਆ ਅੱਗ ਤੇ ਕਾਬੂ ਗੁਰਦਾਸਪੁਰ ਦੇ ਆਮਾਵਾਰਾ ਚੌਂਕ ਵਿਖੇ ਸਥਿਤ ਸ਼ਿਵ ਮੰਦਰ ਨੇੜੇ ਇੱਕ ਸੋਨਾ ਪਾਲਿਸ਼ ਕਰਨ ਵਾਲੀ ਦੁਕਾਨ ਅੰਦਰ ਅਚਾਨਕ ਅੱਗ ਲੱਗ ਗਈ ਇਸ ਦੌਰਾਨ ਦੁਕਾਨ ਅੰਦਰ ਤੇ ਇੱਕ ਸੰਦਰ ਨੂੰ ਵੀ ਅੱਗ ਲੱਗ ਗਈ ਮੌਕੇ ਤੇ ਪਹੁੰਚੇ ਫਾਇਰ ਬ੍ਰੀਡ ਦੇ ਅਧਿਕਾਰੀਆਂ ਨੇ ਬੜੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ ਉਹਨਾਂ ਨੇ ਕਿਹਾ ਕਿ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਅਤੇ ਹੁਣ ਸਥਿਤੀ ਕਾਬੂ ਵਿੱਚ ਹੈ। ਮੇਰੇ ਕੋਲ ਟੀਵੀ ਨਿਊਜ਼ ਇੰਡੀਆ ਦੁਸਤਪੈਨ ਲਈ ਗਰਦਾਸਪੁਰ ਤੋਂ ਪੱਤਰਕਾਰ ਰਣਜੀਤ ਸਿੰਘ ਦੇ ਨਾਲ ਜਗਜੀਤ ਸਿੰਘ ਦੀ ਖਾਸ ਰਿਪੋਰਟ ਹੈ। ਸਾਨਾ 4:18 ਮਿੰਟ ਤੇ ਖੂਨਪਾਲ ਆਂਵੀਆਪੀ ਸ਼ਰਮਾ ਬੀਪੀ ਵਾਲੀ ਗਲੀ 'ਚ ਅੱਗ ਲੱਗੀ ਜਾ ਰਹੀ। ਆਪਾ ਤੁਰੰਤ ਕਾਰਜ ਕਰਦੇ ਹੋਏ ਕਿਉਂਕਿ ਇੱਥੇ ਗੱਡੀ ਦਾ ਆ ਨਹੀਂ ਸਕਦੀ ਆਪਣੇ ਮੋਟਰਸਾਈਕਲਾਂ ਤੇ ਫਾਇਰ ਐਕਸ਼ਨਰ ਲੈ ਕੇ ਇੱਥੇ ਪਹੁੰਚੇ ਜਦੋਂ ਦੇਖਿਆ ਆਗੇ ਦੁਕਾਨ ਦੇ ਅੰਦਰ ਸੰਡਰਪੇਜ ਸੰਡਰ ਨੂੰ ਅੱਗ ਲੱਗੀ ਹੋਈ ਸੀ ਤੇ ਦੁਕਾਨ ਦਾ ਦਰਵਾਜ਼ਾ ਬੰਦੀ ਜੇ ਤੁਨ੍ਹ ਆਹੀ ਆਪਣੇ ਬਲਬੂਤ ਨਾਲ ਤੋੜ ਕੇ ਤੇ ਸਿਲੰਡਰ ਦੀ ਅਗਨ ਬੁਝਾ ਕੇ ਤੇ ਸਿਲੰਡਰ ਬਾਹਰ ਕੱਢੇ ਤੇ ਅੱਗੇ ਜਦੋਂ ਦੇਖਿਆ ਅੰਦਰ ਤੇ ਤਿੰਨ ਸਿਲੰਡਰ ਹੋਰ ਤੇ ਦੋ ਸਿਲੰਡਰ ਹੋਰ ਤੇ ਤਿੰਨ ਸਿਲੰਡਰ ਟੋਟਲ ਹੀ ਨਹੀਂ ਇੱਕ ਨੂੰ ਅਗਲਾ ਕੀ ਤੇ ਦੋ ਬਚਾ ਹੀ ਜੇ ਉਹਨਾਂ ਨੂੰ ਅਲੱਗ-ਅਲੱਗ ਜਣੀ ਥੋੜੇ ਲੇਟ ਆਂਦੇ ਨੇ ਇਹ ਕਿੱਦਾਂ ਕੰਮ ਅੱਗ ਤੇ ਕਿੱਦਾਂ ਕੰਮ ਪਾਇਆ ਹੈ ਆਹੀ ਆਪਣੇ ਅਗਨ ਬੁਝਾਉ ਗਏ ਅੰਦਰ ਨਾਲ ਅਗਨ ਬੁਝਾ ਕੇ ਤੇ ਸਿਲੰਡਰ ਬਾਹਰ ਕੱਢ ਕੇ ਇਹਨਾਂ ਨੂੰ ਠੰਡਾ ਕੀਤਾ ਬੋਰੀਆਂ ਪਾਈਆਂ ਗੱਲੀਆਂ ਤੇ ਬੜੀ ਜਿਨਕਮ ਜਿੰਨਾ ਸਪੋਟ ਦਵਾਜਾ ਤੋੜ ਲੇ ਸ਼ੀਸ਼ਾ ਵੱਜ ਗਿਆ ਤੇ ਉਹ ਹੱਥ ਜਮ ਨਹੀਂ ਰਕਾ ਚੱਲ ਲੈ ਕੇ ਚਲੇ ਆ ਬਸ ਫਰੀ ਹੋ ਗਿਆ ਬੰਦ ਹੈ ਕਿਲਾ ਨੁਕਸਾਨ ਤੇ ਤਕਰੀਬਨ ਬਚਾਈ ਆ ਇਹਨਾਂ ਨੁਕਸਾਨ ਨਾਲ 600 ਅਗ ਲੱਗੀ ਨੇ ਇੱਕ ਤੇ ਕੀ ਕਰ ਰਹੀ ਹੈ ਇਹਦੇ ਪਾਸਾ ਮੈਂ ਮਾਰਕੀਟ ਗਏ ਨੇ ਜਿਸ ਮੰਗ ਦੇ ਨਾਲ ਤੇ ਉਹਨੂੰ ਆਗ ਦੇਖਿਆ ਤੇ ਉਹ ਅਗ ਲੱਗੀ ਦੇ ਕੋਈ ਨਹੀਂ ਸੁਨਿਆ ਨੇ ਹੂਗੋ ਬੋਲਸ ਕੋਲ ਪਰ ਬੇਦਰ ਦਾ ਲਾਖਾ ਨੁਕਸਾਨ ਹੋਇਆ ਹੈ